ਜਿਹੜਾ ਹੈਗਾ ਬੀਐਸਐਫ ਦੇ ਜਿਹੜਾ ਹੈੱਡਕੁਆਟਰ ਉੱਥੇ ਮਨਾਇਆ ਗਿਆ।
ਅਵਤਾਰ ਜੀ, ਅੱਜ ਅਸੀਂ ਪਚਵੰਜਾ ਬਟਾਲੀਅਨ ਬੀਐਸਐਫ ਅਬੋਹਰ ਵਿੱਚ ਗਿਆਰ੍ਹਵਾਂ ਜਿਹੜਾ ਇੰਟਰਨੈਸ਼ਨਲ ਡੇ ਆਫ ਯੋਗਾ ਜਿਹੜਾ ਸੈਲੀਬ੍ਰੇਟ ਕਰ ਰਹੇ ਹਾਂ with the help of administrative commandant Shri Ramchandra ji, Ajay Kumar ji, Gurdeep ji ਔਰ ਜਿੰਨੇ ਵੀ ਬਟਾਲੀਅਨ ਚ ਸਾਡੇ ਇੱਥੇ ਸਹਿਯੋਗੀ ਨੇ। ਬ- ਰਾਮਚੰਦਰ ਜੀ ਨੇ ਕਿਹਾ ਕਿ ਸਾਨੂੰ ਰੋਟਰੀ ਕਲੱਬ ਦਾ ਸਹਿਯੋਗ ਹੈ। ਮੈਂ ਇਹ ਕਹਿਣਾ ਚਾਹੁੰਦਾ ਕਿ ਸਾਨੂੰ ਰੋਟਰੀ ਕਲੱਬ ਨੂੰ ਬੀਐਸਐਫ ਦਾ ਬਹੁਤ ਸਹਿਯੋਗ ਹੈ ਕਿ ਜਦੋਂ ਵੀ ਅਸੀਂ ਕੋਈ ਕੈਂਪ ਕੋਈ ਐਨਵਾਇਰਮੈਂਟਲ ਰਿਲੇਟਡ ਹੈ ਜਾਂ ਕੋਈ ਪ- ਕਿਸੇ ਵੀ ਚੀਜ਼ ਨਾਲ ਰਿਲੇਟਡ ਹੁੰਦਾ ਸਾਡਾ ਕੈਂਪ, ਤਾਂ ਸਾਨੂੰ ਹਰ ਵੇਲੇ ਇਹ ਇਨਕਰੇਜ ਕਰਦੇ ਨੇ ਕਿ ਤੁਸੀਂ ਆਓ, ਸਾਡੇ ਜਵਾਨਾਂ ਨਾਲ, ਸਾਡੀ ਫੀਮੇਲ ਮੈਂਬਰ ਨਾਲ ਇੰਟਰੈਕਟ ਕਰੋ, ਤਾਂ ਜੋ ਜਿਹੜਾ ਸਮਾਜ ਦੇ ਵਿੱਚ ਜਿਹੜਾ ਮੈਸੇਜ ਤੁਹਾਡੀ ਜਿਹੜੇ ਰੋਟਰੀ ਕਲੱਬ ਦੇ ਥਰੂ ਸਾਡਾ ਅੱਛਾ ਜਾਏ। ਔਰ ਮੈਂ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਅੱਜ ਯੋਗਾ ਦਿਵਸ ਦੇ ਦਿਨ ਦੇ ਉੱਪਰ ਕਿ ਹਰ ਬੰਦੇ ਦੇ ਮਨ ਵਿੱਚ ਅੱਜ ਸਟ੍ਰੈਸ ਹੈ, ਉਹ ਸਟ੍ਰੈਸ ਨੂੰ ਦੂਰ ਕਰਨ ਲਈ ਸਭ ਤੋਂ ਬੈਸਟ ਜਿਹੜਾ ਇਹ ਹੈ ਜਿਹੜਾ ਯੋਗਾ ਦਾ ਸਿਸਟਮ ਹੋਣਾ ਚਾਹੀਦਾ। ਮੈਂ ਰੁਚਿਕਾ ਜੈਨ ਸਾਡੇ ਨਾਲ ਅੱਜ ਇੰਸਟ੍ਰਕਟਰ ਆਏ ਹੈ, ਸਪੈਸ਼ਲ ਉਹਨਾਂ ਨੇ ਟਾਈਮ ਦਿੱਤਾ ਸਾਨੂੰ। ਮੈਂ ਉਹਨਾਂ ਦਾ ਵੀ thanks ਕਰਨਾ ਚਾਹੁੰਦਾ ਕਿ ਉਹਨਾਂ ਨੇ ਸਾਡੇ ਇਸ ਕੈਂਪ ਦੇ ਵਿੱਚ ਸ਼ਿਰਕਤ ਕਰਕੇ ਬਹੁਤ ਸਾਨੂੰ ਮਤਲਬ ਸਹਿਯੋਗ ਦਿੱਤਾ ਔਰ ਸਾਨੂੰ ਇੰਸਟਰਕਸ਼ਨ ਗਾਈਡਲਾਈਨ ਦਿੱਤੀਆਂ ਨੇ।
ਕਿ ਕਿੰਨੀ ਕੁ ਲੋੜ ਮੰਨਦੇ ਹੋ ਅੱਜ ਦੇ ਟਾਈਮ ਦੇ ਵਿੱਚ, ਜਿੱਥੇ ਅੱਜ ਲੋਕ ਜਿਹੜੇ ਹੈ ਜ਼ਿਆਦਾ ਤੋਂ ਜ਼ਿਆਦਾ ਬਿਮਾਰੀਆਂ ਨਾਲ ਘਿਰ ਰਹੇ ਹੈ?
ਮੈਂ ਚਾਹੁੰਦਾ ਕਿ ਜੋ ਵੀ ਸਮਾਜ ਦੇ ਵਿੱਚ ਅੱਜ ਤੇ ਜੋ ਨਸ਼ਿਆਂ ਦੇ ਕਰਕੇ ਜਾਂ ਸਿਸਟਮ ਖਰਾਬ ਹੋ ਰਿਹਾ, ਉਸ ਦੇ ਵਿੱਚ ਜਿਹੜਾ ਯੋਗਾ ਦਾ ਬਹੁਤ ਵੱਡਾ ਯੋਗਦਾਨ ਹੈ। ਮੈਂ ਹਰ ਨਾਗਰਿਕ ਨੂੰ, ਹਰ ਮੈਂਬਰ ਨੂੰ, ਹਰ ਬੱਚੇ ਨੂੰ, ਹਰ ਫੀਮੇਲ ਲੇਡੀਜ਼ ਨੂੰ ਇਹ ਆਪਣੇ ਵੱਲੋਂ ਰਿਕੁਐਸਟ ਕਰਾਂਗਾ, ਸਮਾਜ ਵੱਲੋਂ ਰਿਕੁਐਸਟ ਕਰਾਂਗਾ ਕਿ ਸਾਰੇ ਜਿਹੜੇ ਕੰਮ ਛੱਡ ਕੇ ਅਸੀਂ ਇਸ ਹੈਲਥ ਦੇ ਪ੍ਰਤੀ ਸੋਚੀਏ। ਜੇ ਹੈਲਥ ਸਹੀ ਹੈ ਸਾਡੀ, ਤਾਂ ਸਾਡਾ ਸਾਰਾ ਕੁਝ ਸਹੀ ਹੋਏਗਾ।